ਨਹੀਂ ਉਹ ਐਂ ਕਰਦੇ ਸੀ ਨਾ ਪਾਪਾ ਜੀ ਉਹ ਦੂਜੇ ਟਾਈਮ ਦਾ ਵੀ ਪਿਆ ਕੇ ਲਿਆਉਂਦੇ ਸੀ ਸ਼ਾਮ ਨੂੰ।
ਹੂੰ।
ਫਿਰ ਅਗਲੇ ਦਿਨ ਫੇਰ ਉਹੀ ਕੰਮ ਫੇਰ ਉਹੀ ਕਿਹੜਾ ਨੇੜੇ ਜੇ ਸੀਗੀ।
ਬਹੁਤ ਹੁਣ ਹੁਣ ਜੇ ਤੈ ਪੈ ਗਈ ਤੇ ਘੜੇ 'ਚ ਪਾਣੀ ਦੇ ਘੜਾ ਵੀ ਖਾਲੀ।
ਘੜਾ ਵੀ
ਚਲੋ
ਜਿੰਨੀ ਉਹਨਾਂ ਨੇ ਖਿਆਈ ਝੱਲੀ ਤੇ ਸਾਨੂੰ ਬਣ ਗਈ ਸਿਖਿਆਈ ਤੇ ਅਸੀਂ ਉਹਨੇ ਮਤਲਬ ਢੀਠ ਹੋ ਕੇ ਕੰਮ ਛੱਡਤਾ।
ਹੂੰ ਹਾਂ। ਬਿਮਾਰੀ ਬਿਮਾਰੀ ਗ੍ਰਸਤ ਹੋ ਗਈ।
ਹੂੰ।
ਝੰਡਾ ਸਿਆ
ਬਿਮਾਰੀਆਂ ਹੀ ਤਾਂ ਹੈ।
ਹੂੰ।
ਤੂੰ ਪਰੇ ਵਾਏ
ਹੈਂ?
ਫਲੇ ਫਲੇ ਗਏ ਫਲੇ।
ਫਲੇ ਮੈਂ ਵੇਖੇ ਆ ਕਹਿੰਦੇ ਬਸ ਗਾਏ ਤਾਂ ਨਹੀਂ ਮਾੜੇ ਮੋਟੇ।
ਵਾਏ ਨਾ।
ਹਾਂ।
ਅੱਛਾ ਹੁਣ ਉਦੋਂ ਫੜੇ ਤੇ ਲੱਗ ਜਾਣਾ ਖੱਦੇ ਤੇ ਕੋਟੇ ਹੋਣੇ।
ਹੂੰ।
ਮੁੜਕਾ ਆ ਜਾਣਾ ਰੋਬ ਚੱਲ ਪੈਣੇ ਆ।
ਹੂੰ। ਹੂੰ।
ਉਹ ਰੋਬ ਤਾਂ ਚੱਲਦੇ ਨਹੀਂ।
ਉਹ ਏਸੀ ਬਣ ਜਾਂਦਾ ਸੀਗਾ।
ਹੂੰ।
ਤੇ ਹੁਣ ਤਾਂ ਕਾਰਾਂ 'ਚ ਵੀ ਐਸੀ ਘਰੇ ਵੀ ਐਸੀ ਤੇ
ਮੈਂ ਕਿਸੇ ਨੂੰ ਕੀ ਆਖਾਂ, ਮੇਰਾ ਕੰਮ ਹੀ ਇਹ ਹੈ, ਹੁਣ ਮੈਂ 24 ਘੰਟੇ ਪਿਆ ਹੀ ਰਹਿਣਾ, 2 ਘੰਟੇ ਸੱਥ ਚਲਾ ਕੇ ਆਇਆ ਹੁਣ, ਹੁਣੇ ਆਇਆ ਸੱਥ ਚੋਂ।
ਅੱਛਾ।
ਹਾਂ ਬਸ ਰੋਟੀ ਖਾਧੀ ਆ ਕੇ ਤੇ ਖੁਰਾਕ ਤਾਂ ਮੈਂ ਘਟਾਈ ਹੈ।
ਉੱਥੇ ਆਉਂਦੇ ਬੰਦੇ।
ਉੱਥੇ ਪੰਜ ਚਾਰ ਕੁ ਬੰਦੇ ਹੁੰਦੇ ਬਸ।
ਵਾਲੇ ਨਹੀਂ ਆਉਂਦੇ।
ਇਹ ਵੀ ਪੁਰਾਣਾ ਪਿੰਡ ਹੈ।
ਹਾਂ।
ਉਹ ਮੈਂ ਨਾ ਦਸਾਂ ਕੁ ਸਾਲਾਂ ਨੂੰ ਉਹ ਵੀ ਘਟ ਜਾਣਗੇ।
ਬਸ ਆ ਜਿਹੜੀ ਫੋਨ ਆ ਤੇਰਾ ਆਹ ਲੱਗੇ ਲੋਕ ਫੋਨ ਤੇ, ਇਹਨਾਂ ਨੇ ਜਾਵਟ ਕਰਤੀ।
ਹਾਂ। ਬਈ ਜਿੰਨਾ ਚਿਰ ਤੁਸੀਂ ਜਾਂਦੇ ਜਾਂਦੇ ਆ ਤੁਹਾਡਾ ਪੋਸ਼ ਜਿਹੜਾ ਉਦੋਂ ਅਗਲਾ ਤਾਂ ਨਹੀਂ ਜਾਊਗਾ ਫਿਰ।
ਹੂੰ ਹੂੰ ਹੂੰ। ਹਾਂ। ਨਹੀਂ ਨਹੀਂ ਨਹੀਂ।